ਮੈਂ ਜੀ ਹੁਣ ਆਇਆ ਜੀ ਜਿਹੜੀ ਰਸਕਾ ਮੈਨੂੰ ਐ ਪਤਾ ਲੱਗ ਤੇਰੇ ਘਰ ਆਈ ਟਰੱਕ ਦੇ ਥੱਲੇ ਆਪਣੀ ਸਾਈਡ ਦੇ ਆਉਂਦੀਗੀ ਠੀਕ ਜੀ ਗਰੀਬ ਪਰਿਵਾਰ ਮੈਂ ਜੀ ਅੱਜ ਮੇਰਾ ਜੋ ਬਰਾਲ ਹੋ ਗਿਆ ਜੀ ਮੇਰੀ ਆਈ ਮੰਗੇਗੀ ਮੈਂ ਕੋਲੋਂ ਮਦਦ ਵੱਧ ਕਰਨਾ ਜੀ ਗੱਡੀ ਨਹੀਂ ਜਾਣ ਦੇਣੀ ਹਾਂ ਜੀ ਇਹਦਾ ਕਿਹਾਰਾ ਅੰਦਰ ਚੱਲਦਾ ਜੀ ਮੇਰੀ ਅੱਖ ਕਰਾਵੇਗੀ ਇਹ ਲੈ ਆਂਦੀ ਮੇਰੇ ਤਾਂ ਵੀ ਚੱਲ ਆਉਂਦਾ ਇਹ ਵੀ ਆਪਹਾਜ ਸੀਗੇ ਹਾਂਜੀ ਹਾਂਜੀ ਅਗਲੇ ਨਹੀਂ ਗਈ ਬਾਹਰ ਟੁੱਟੇ ਇਹ ਵੀਰ ਜੀ ਤੁਰ ਕੇ ਆ ਰਹੀ ਸੀਗੀ ਅਗਲੇ ਟਾਇਰ ਨੂੰ ਅਗਲੇ ਟਾਇਰ ਨੂੰ ਉਹਨੇ ਉੱਪਰ ਪੌਰੀਆਂ ਪਾਰ ਕੇ ਆਇਆ ਪਿੱਛੇ ਪੌਰੀਆਂ ਪਾਰ ਕੇ ਆਇਆ ਸੁਣੋ ਬੜਾ ਪੌਰੀਆਂ ਪਾਰ ਕੇ ਆਇਆ ਇਹਨੇ ਆਰ ਸਾਰੇ ਭਾਈ ਜਨਾਨੀ ਦੇ ਉੱਪਰ ਗੱਡੀ ਚਾਰ ਤੇ ਅਗਲੇ ਟਾਇਰਾਂ ਨੂੰ ਆ ਆ ਭੱਜ ਗਿਆ ਆ ਭੱਜ ਗਿਆ ਖੜਿਆ ਨਹੀਂ ਰਿਹਾ ਜਲ ਖੜਦਾ ਹੋ ਰਿਹਾ ਆ ਭੱਜ ਗਿਆ ਗੱਡੀ ਭਰੀ ਹੋਈ ਆ ਹਾਂ ਗੱਡੀ ਭਰੀ ਹੋਈ ਆ ਵੀਰ ਜੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਹੋਰ ਸਾਡੀ ਕੋਈ ਮੰਗ ਨਹੀਂ ਹੈਗੀ ਸਾਨੂੰ ਤਾਂ ਇਨਸਾਫ ਚਾਹੀਦਾ ਇਹ ਜਿਹੜਾ ਨੇ ਆਪਣੇ ਸਿਰ ਤੇ ਢੇਰਦਾ ਮਾਸ ਕਰਕੇ ਜੇਡ ਬੰਦ ਕਰਦਾ ਮੰਡੀ ਦੇ ਗੇਟ ਤੇ ਸਦਾ ਸਦਾ ਪੂਰੀ ਤੋਂ ਪੂਰੀ ਇਹ ਮੰਡੀ ਚ ਦਾਣੇ ਦੋਨੇ ਸੰਭਰਦੇ ਨਹੀਂ ਚਾਹਣਗੇ ਹਾਂਜੀ ਅੱਜ ਕੋਈ ਨੇ ਦਾਣੇ ਨਹੀਂ ਸੰਭਰਿਆ ਅੱਜ ਹੀ ਤੁਰਕੇ ਯਾਰ ਸਿੰਘ ਹਾਂਜੀ ਜੀ ਨੇ ਉਹਨੇ ਲੱਤ ਅੱਜ ਬੜਾ ਅਫਸੋਸ ਤੇ ਬੜੀ ਦੁੱਖ ਦਿਹਾਈ ਗੱਲ ਵਾਪਰੀ ਐ ਇੱਕ ਗਰੀਬ ਪਰਿਵਾਰ ਆਪਣੇ ਮੰਡੀ ਦੀ ਪਰਿਵਾਰ ਪਾਲਣ ਪੋਸ਼ਣ ਕਰਨ ਵਾਸਤੇ ਆਪਣੇ ਪਰਿਵਾਰਸ ਮੇਰੇ ਤੇ ਪਾਲਣ ਪੋਸ਼ਣ ਕਰਨ ਵਾਸਤੇ ਦਾਣੇ ਹੁੰਜਣ ਵਾਸਤੇ ਆਂਦੀ ਸੀ ਹਮੇਸ਼ਾ ਹੀ ਹਰ ਸਾਲ ਮੰਡੀ ਦਾ ਕੰਮ ਕਰਦੀ ਐ ਤੇ ਇਹ ਲੇਡੀ ਸੰਗੀ ਨਹੀਂ ਉਠ ਹੈ ਕਿਰਮਣੀ ਦੀ ਉਮਰ 50 ਸਾਲ ਉਮਰ ਹੈ ਅੱਜ ਜਦੋਂ ਆਪਣੀ ਸਥੇ ਕਣਕ ਦੀ ਸਾਂਭ ਸੰਭਾਲ ਕਰ ਰਹੀ ਸੀ ਟਰੱਕ ਦੀ ਨਲਾਕੀ ਕਰਕੇ ਜਿਹੜਾ ਡਰਾਈਵਰ ਸੀ ਸ਼ਾਇਦ ਮੈਂ ਕਿ ਐਸੇ ਹੋਗਾ ਨਸ਼ੇ ਦੇ ਆਦੀ ਵੀ ਹੋ ਸਕਦੇ ਨੇ ਤੁਹਾਨੂੰ ਪਤਾ ਰਾਤ ਦੇ ਦਿਨ ਰਾਤ ਸੀਜ਼ਨ ਚੱਲ ਰਿਹਾ ਹੈ ਕਿਉਂਕਿ ਇਹਨਾਂ ਦਾ ਨਸ਼ੇ ਦੇ ਆਧਾਰ ਤੇ ਹੀ ਅੱਜਕੱਲ ਕੰਮ ਚੱਲ ਰਿਹਾ ਹੈ ਜਿਹੜਾ ਟਰੱਕ ਵਾਲੇ ਦੀ ਨਲਾਕੀ ਹੈ ਉਹ ਆਪਣੀ ਉਸ ਮਾਤਾ ਇੱਕ ਪਾਸੇ ਜਦੋਂ ਕੰਮ ਕਰਦੀ ਹੈ ਜੋ ਪਰ ਬਿਨਾਂ ਦੇਖੇ ਟਰੱਕ ਚੜਾ ਦਿੱਤਾ ਮੈਂ ਕਹਿੰਦਾ ਸੀ ਬਹੁਤ ਅਫਸੋਸ ਨੀ ਕਰ ਲੈ ਜੇ ਗੱਲ ਉਸ ਹੋ ਵੀ ਗਈ ਸੀ ਉਹਨੂੰ ਭੱਜਣ ਦੀ ਲੋੜ ਨਹੀਂ ਸੀ ਉਹ ਡਾਕਟਰੀ ਟਰੀਟਮੈਂਟ ਵਾਸਤੇ ਉਹਦੀ ਮਦਦ ਵਾਸਤੇ ਕਿੱਥੇ ਨਾ ਕਿੱਥੇ ਹੈਲਪ ਕਰਦਾ ਸਕਦਾ ਲੇਡੀ ਦਾ ਨਾਮ ਕੀ ਆ ਜੀ ਤੇ ਕਿੰਨੀ ਕੁ ਉਮਰ ਹੈ ਜੀ ਲੇਡੀ ਦੀ ਜਗਿੰਦਰੋ ਦੇਵੀ ਜਗਿੰਦਰੋ ਦੇਵੀ ਵੈਫ ਆਫ ਜੀਰਾ ਰਾਮ ਅਲਾਹਾ ਰਾਂਗੇਟ ਮਹੱਲਾ ਯਾਨ ਨਗਰ ਬਾੜਨੋ ਬ੍ਰਿਕ ਦੀ ਰਹਿਣ ਵਾਲੀ ਹੈ ਗਰੀਬ ਇਹਨੇ ਨੰਬਰ 50 ਸਾਲ ਹੈ ਗਰੀਬ ਪਰਿਵਾਰ ਹੈ ਇਹ ਬਹੁਤ ਗਰੀਬ ਪਰਿਵਾਰ ਹੈ ਇਹਦਾ ਜਿਹੜਾ ਹਸਬੰਡ ਹੈ ਉਹ ਵੀ ਆਪਣਾ ਇੱਕ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦਾ ਹੈ ਤੇ ਜਿਹੜੀ ਲੇਡੀਸ ਹੈ ਦੀ ਕਾ ਹੱਥ ਤੋਂ ਅੰਗਹੀਣ ਸੀ ਕਰੀਬਨ 55% ਦੇ ਨੰਬਰ ਸੀ ਤੇ ਬਹੁਤ ਹੀ ਗਰੀਬ ਪਰਿਵਾਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਤੇ ਨਾਬਾ ਪ੍ਰਸ਼ਾਸਨ ਤੋਂ ਇਹਨਾਂ ਦੇ ਪਰਿਵਾਰ ਦੀ ਬਰਤੋਂਦ ਮਦਦ ਗੱਡੀ ਭਰੀ ਹੋਈ ਸੀਗੀ ਹਾਂਜੀ ਹਾਂਜੀ ਆ ਗੱਡੀ ਭਰੀ ਹੋਈ ਹੈ ਇਹ ਸਾਰੀ ਪਿੱਛੇ ਵੀ ਪਾੜ ਗਿਆ ਪਿੱਛੇ ਵੀ ਨਲਾਕੀ ਮੈਂ ਕਹਿ ਸਕਦਾ ਡਰਾਈਵਰ ਦੀ ਬਹੁਤ ਵੱਡੀ ਨਲਾਕੀ ਹੈ ਕਿਉਂਕਿ ਜਿਹੜੀ ਪਿੱਛੋਂ ਵੀ ਆਈ ਹੈ ਗੱਡੀ ਪੂਰੀ ਰਫਤਾਰ ਨਾਲ ਆਇਆ ਨਾ ਕਿ ਥੋਰੀਆਂ ਪਾੜਦਾ ਹੈ ਥੋਰੀਆਂ ਪਾੜਦਾ ਹੋਇਆ ਸਾਰੇ ਲੋਕ ਦੱਸ ਰਹੇ ਆ ਉਹਨਾਂ ਦਾ ਲੇਡੀਜ਼ ਦਾ ਇੱਕ ਸਾਈਡ ਤੇ ਹੋ ਕੇ ਕੰਮ ਕਰ ਰਹੀ ਸੀ ਇਹਨੇ ਜਿਹੜੀ ਡਰਾਈਵਰ ਸੀ ਇਹਦੇ ਨਲਾਕੀ ਦਾ ਕਾਰਨ ਹੈ ਕੋਈ ਜਾਣ ਬੁਝ ਕੇ ਨਹੀਂ ਸਾਰੀ ਜਿਹੜੀ ਘਟਨਾ ਵਾਪਰੀ ਹੈ ਅਸੀਂ ਬੰਕਰ ਦੇ ਵਿੱਚ ਕਾਰਵਾਈ ਸਖਤ ਤੋਂ ਸਖਤ ਹੋਵੇਗੀ ਜੀ ਸਾਨੂੰ ਥਾਣੇ ਇਤਲਾਹ ਹੋਈ ਸੀ ਫੋਨ ਆਇਆ ਇੱਕ ਟਰੱਕ ਨੇ ਔਰਤ ਨੂੰ ਥੱਲੇ ਦੇ ਕੇ ਮੰਡੀ ਚ ਹੈ ਮੰਡੀ ਦੇ ਵਿੱਚ ਅਨਾਜ ਮੰਡੀ ਚ ਹਾਂ ਜੀ ਜੀ ਮਾਰ ਦਿੱਤਾ ਹੈਗਾ ਵੀ ਅਸੀਂ ਮੌਕੇ ਤੇ ਪਹੁੰਚੇ ਹਾਂ ਜੀ ਟਰੱਕ ਖੜਾ ਹੈ ਤੇ ਟਰੱਕ ਚਾਲਕੜਾ ਇੱਥੋਂ ਭਰਾਰ ਹੋ ਗਿਆ ਜੀ ਮੌਕੇ ਤੇ ਲੇਡੀ ਕੀ ਕੰਮ ਕਰਦੀ ਸੀ ਲੇਡੀ ਲੇਬਰ ਹੀ ਕਰਦੀ ਸੀ ਇੱਥੇ ਮੰਡੀ ਦੇ ਵਿੱਚ ਜੀ ਗਲਤ ਕਿਸੇ ਨੂੰ ਬਣਾਏ ਤੁਸੀਂ ਆ ਕੇ ਦੇਖਿਆ ਵੀ ਕਿਹੋ ਜਿਹੇ ਤਰ੍ਹਾਂ ਦੇ ਹਾਲਾਤ ਨੇ ਅਜੇ ਤੱਕ ਜਿਹੜਾ ਦੇਖਣ ਨੂੰ ਤਾਂ ਲੱਗ ਰਿਹਾ ਇਹ ਵੀ ਜਿਹੜੀ ਟਰੱਕ ਚਾਲਕ ਦੀ ਗਲਤੀ ਹੈਗੀ ਆ ਵੀ ਟਾਇਰ ਦੇ ਥੱਲੇ ਆਈ ਆ ਔਰਤ ਬਾਕੀ ਦੀ ਤਫਤੀਸ਼ ਕਰਾਂਗੇ ਜੀ ਜੋ ਤਫਤੀਸ਼ ਹੋਏਗੀ ਪਰਿਵਾਰ ਵਾਲਾਂ ਦੇ ਬਿਆਨ ਲੈ ਕੇ ਉਹਦੇ ਖਿਲਾਫ ਸਜ਼ਾ ਕਰੀ ਤਾ ਸਾਡੇ ਅਫਸਰ ਸਾਹਿਬਾ ਨੇ ਆ ਰਹੇ ਮੌਕੇ ਤੇ ਮੁੱਖ ਥਾਣਾ ਐਸਐਸਓ ਸਾਹਿਬ ਤੇ ਬਾਕੀ ਜੋ ਪਰਿਵਾਰ ਵਾਲੇ ਕਹਿਣਗੇ ਜੀ ਉਹਦੇ ਮੁਤਾਬਕ ਕਾਰਵਾਈ ਕਰੀ ਤਰਾਂਗੇ